ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live। ਅੱਜ ਦਾ ਆਪਣਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਵੀ ਜੇਕਰ ਕਿਸੇ ਘਰ ਕਿਸੇ ਤਰ੍ਹਾਂ ਦੀ ਵੀ ਗਰੀਬੀ ਹੈ ਤੇ ਇਹ ਇੱਕ ਕੰਮ ਕਰ ਲਓ, ਘਰੋਂ ਗਰੀਬੀ ਕੋਹਾਂ ਦੂਰ ਹੋ ਜਾਏਗੀ। ਉਸ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਤੇ ਆਪਣੀ ਰਸਨਾ ਵੀ ਪਵਿੱਤਰ ਕਰਿਓ। ਇੱਕ ਵਾਰ ਨਾ ਕਿਸੇ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਉਸ ਨਗਰ ਦੇ ਵਿੱਚ ਇੱਕ ਸੰਤ ਜੀ ਆਉਂਦੇ ਨੇ। ਜਦੋਂ ਸੰਤ ਜੀ ਆਏ ਤੇ ਸੰਤ ਜੀ ਰਾਜੇ ਨੂੰ ਕਹਿੰਦੇ, ਤੇਰੇ ਨਾਲ ਦਾ ਜਿਹੜਾ ਨਗਰ ਹੈ ਉਸ ਨਗਰ ਦੇ ਵਿੱਚ ਇੱਕ ਥਾਂ ਹੈ ਤੇ ਉੱਥੇ ਅੰਮ੍ਰਿਤ ਹੈ। ਉਹ ਅੰਮ੍ਰਿਤ ਪੀਏਗਾ ਤੇ ਸਦਾ ਲਈ ਅਮਰ ਹੋ ਜਾਏਗਾ, ਨਾ ਕੋਈ ਤੈਨੂੰ ਹਰਾ ਸਕੇਗਾ ਤੇ ਨਾ ਹੀ ਕਦੇ ਤੂੰ ਅਕਾਲ ਚਲਾਨੇ ਕਰੇਗਾ। ਬਸ ਤੂੰ ਉਹ ਅੰਮ੍ਰਿਤ ਹਾਸਲ ਕਰ ਲੈ। ਇਹ ਕਹਿ ਕੇ ਤੇ ਉਹ ਸੰਤ ਜੀ ਤਾਂ ਚਲੇ ਗਏ। ਹੁਣ ਉਹ ਰਾਜਾ ਹਰ ਸਮੇਂ ਬੇਚੈਨ ਰਹਿਣ ਲੱਗਾ। ਹਰ ਸਮੇਂ ਸੋਚਦਾ ਵੀ ਕਿਵੇਂ ਨਾ ਕਿਵੇਂ ਉਹ ਅੰਮ੍ਰਿਤ ਹਾਸਲ ਕਰ ਲਾਂ। ਉਹਨੇ ਆਪਣੀ ਸੈਨਾ ਦੀ ਇੱਕ ਟੁਕੜੀ ਲਈ ਤੇ ਉਹ ਰਾਜੇ ਦੇ ਉੱਤੇ ਜਾ ਕੇ ਵਾਰ ਕਰਨਾ ਸ਼ੁਰੂ ਕਰ ਦਿੱਤਾ। ਇਹ ਤਕਰਾਰ ਉਹਨਾਂ ਦੇ ਵਿੱਚ ਕਈ ਸਾਲਾਂ ਤੱਕ ਚੱਲਦੀ ਰਹੀ। ਜਦੋਂ ਕਈ ਸਾਲਾਂ ਤੱਕ ਚੱਲੀ ਤੇ ਕੋਈ ਦਸ ਪੰਦਰਾਂ ਸਾਲ ਦੇ ਵਿੱਚ ਉਹ ਰਾਜ ਨੂੰ ਉਹਨੇ ਜਿੱਤ ਲਿਆ। ਹੁਣ ਉੱਥੇ ਉਹਦੀ ਹਕੂਮਤ ਹੋ ਗਈ। ਪਹਿਲਾਂ ਸੋਚਦਾ ਵੀ ਮੈਂ ਕਿਉਂ ਨਾ ਕਰਾਂ ਵੀ ਦੋ ਚਾਰ ਸੈਨਿਕ ਭੇਜਦਾ ਤੇ ਉੱਥੋਂ ਲੱਭ ਲਿਆਉਂਦੇ ਨੇ। ਫਿਰ ਕਹਿੰਦਾ ਜੇ ਸੈਨਿਕ ਭੇਜੇ ਤੇ ਉਹਨਾਂ ਹੀ ਉਹ ਅੰਮ੍ਰਿਤ ਪੀ ਲਿਆ ਤੇ ਉਹ ਹੀ ਮੇਰੇ ਤੇ ਰਾਜ ਕਰਨਗੇ, ਨਹੀਂ ਮੈਂ ਖੁਦ ਜਾਵਾਂਗਾ। ਹੁਣ ਉਹਨੇ ਆਪਣੀ ਜ਼ਿੰਦਗੀ ਦੇ ਪਹਿਲੇ ਕਿੰਨੇ ਸਾਲ ਕੱਢਤੇ ਤੇ ਹੁਣ ਵੀ ਉਹ ਜੰਗਲਾਂ ਦੇ ਵਿੱਚ ਫਿਰਦਾ ਰਹਿੰਦਾ। ਕਿੰਨਾ ਸਮਾਂ ਲੰਘ ਜਾਂਦਾ ਹੈ, ਸਧਾਰਨ ਕੱਪੜੇ ਪਾ ਕੇ ਜੰਗਲਾਂ ਦੇ ਵਿੱਚ ਫਿਰਦਾ ਰਹਿੰਦਾ ਤੇ ਅੰਮ੍ਰਿਤ ਦੀ ਭਾਲ ਕਰਦਾ ਰਹਿੰਦਾ। ਇੱਕ ਦਿਨ ਭਾਲ ਕਰਦਾ ਕਰਦਾ ਨਾ ਹਾਰ ਥੱਕ ਕੇ ਤੇ ਇੱਕ ਪੱਥਰ ਦੇ ਉੱਤੇ ਬੈਠ ਜਾਂਦਾ, ਰੁੱਖ ਦੀ ਛਾਵੇਂ ਤੇ ਪੱਥਰ ਦੇ ਉੱਤੇ ਬੈਠ ਜਾਂਦਾ। ਥੋੜੀ ਦੂਰ ਨਾ ਇੱਕ ਸੰਤ ਜੀ ਬੈਠੇ ਹੁੰਦੇ ਨੇ। ਉਹਨੂੰ ਕਹਿੰਦੇ, ਰਾਜਨ ਥੱਕ ਗਿਆ, ਅੰਮ੍ਰਿਤ ਲੱਭਦਾ ਪਿਆ, ਆਰਾਮ ਕਰ ਲੈ। ਇਸ ਤੋਂ ਬਾਅਦ ਉਹ ਸਾਹਮਣੇ ਦਰਿਆ ਵੇਖਣਾ ਨਾ, ਉਹਨੂੰ ਪਾਰ ਕਰੀ। ਉਹਨੂੰ ਪਾਰ ਕਰੇਗਾ, ਅੱਗੇ ਇੱਕ ਜੰਗਲ ਆਏਗਾ। ਉਹ ਜੰਗਲ ਦੇ ਅੱਗੇ ਇੱਕ ਛੋਟਾ ਜਿਹਾ ਛੱਪੜ, ਛੱਪੜ ਤੋਂ ਅੱਗੇ ਪੱਥਰ ਹੀ ਪੱਥਰ ਨੇ। ਉੱਥੇ ਇੱਕ ਪੱਥਰ ਚੁੱਕ ਕੇ ਪਾਸੇ ਹਟਾ ਦੀ, ਇੱਕ ਬੂਹਾ ਖੁੱਲੇਗਾ ਤੇ ਅੱਗੇ ਤੈਨੂੰ ਅੰਮ੍ਰਿਤ ਮਿਲ ਜੇਗਾ। ਹੁਣ ਉਹ ਰਾਜਾ ਸੋਚਣ ਦਿਆ ਸੀ ਵੀ ਇਹ ਜਿਹੜੇ ਸੰਤ ਨੇ, ਇਹ ਵੇਖੇ ਇਹਨਾਂ ਮੈਨੂੰ ਰਾਜੇ ਕਿਵੇਂ ਕਹਿ ਲਿਆ, ਵੀ ਇਹਨਾਂ ਨੂੰ ਕਿਵੇਂ ਪਤਾ ਮੈਂ ਰਾਜਾ। ਦੂਸਰੀ ਗੱਲ ਇਹ, ਜੇ ਇਹਨਾਂ ਨੂੰ ਅੰਮ੍ਰਿਤ ਬਾਰੇ ਪਤਾ ਹੈ ਤੇ ਇਹ ਉੱਥੇ ਗਏ ਹੋਣਗੇ ਜਾਂ ਇਹਨਾਂ ਉੱਥੇ ਜਾਣਾ ਤੇ ਮੈਨੂੰ ਕਿਉਂ ਇਹਨਾਂ ਉਸ ਬਾਰੇ ਦੱਸਿਆ। ਹਜੇ ਮਨ ਦੇ ਵਿੱਚ ਇਹ ਸਵਾਲ ਚੱਲ ਹੀ ਰਹੇ ਸਨ, ਇਹ ਵਲਵਲੇ ਚੱਲ ਹੀ ਰਹੇ ਸਨ, ਇੰਨੇ ਨੂੰ ਅੱਖਾਂ ਚੁੱਕ ਕੇ ਦੇਖਦਾ ਤੇ ਸੰਤ ਜੀ ਉੱਥੇ ਹੁੰਦੇ ਨਹੀਂ। ਉਹ ਕਹਿੰਦੇ, ਚੱਲ ਮੇਰਾ ਤਾਂ ਕੰਮ ਹੋ ਗਿਆ, ਮੈਨੂੰ ਕੀ।
ਆਰਾਮ ਕਰਨ ਤੋਂ ਬਾਅਦ ਹੁਣ ਕੀ ਕਰਦਾ ਹੈ ਵੀ ਉਹ ਨਹਿਰ ਪਾਰ ਕਰਨ ਲਈ ਕੋਲ ਜਾਂਦਾ, ਪਰ ਦੇਖਦਾ ਉੱਥੇ ਤੇ ਕੱਖ ਵੀ ਨਹੀਂ ਹੁੰਦਾ। ਬੜੇ ਸਾਰੇ ਨਾ ਲੱਕੜਾਂ ਪਈਆਂ ਹੁੰਦੀਆਂ ਨੇ, ਉਹਨਾਂ ਨੂੰ ਆਪਸ 'ਚ ਬੰਨ੍ਹ ਕੇ ਤੇ ਕਿਸ਼ਤੀ ਜਿਹੀ ਬਣਾ ਕੇ ਤੇ ਉਹ ਦਰਿਆ ਪਾਰ ਕਰ ਲੈਂਦਾ। ਦਰਿਆ ਪਾਰ ਕੀਤਾ ਤੇ ਅੱਗੇ ਦੇਖਦਾ ਉਵੇਂ ਸੰਘਣਾ ਜੰਗਲ। ਸਵੇਰ ਤੋਂ ਲੈ ਕੇ ਸ਼ਾਮ ਹੋ ਜਾਂਦੀ, ਕਦੀ ਮਨ ਕਰਦਾ ਬੈਠ ਜਾ, ਪਰ ਫਿਰ ਸੋਚਦਾ ਥੋੜ੍ਹਾ ਜਿਹਾ ਤਾਂ ਤੁਰਨਾ। ਹੁਣ ਤੁਰਦਾ ਜਾਂਦਾ ਤੁਰਦਾ ਜਾਂਦਾ, ਇੱਕ ਥਾਂ ਤੇ ਜਾ ਕੇ ਦੇਖਦਾ ਵੀ ਹੁਣ ਪਤਾ ਲੱਗਦਾ ਪਿਆ ਵੀ ਇਹ ਜਿਹੜਾ ਜੰਗਲ ਹੈ ਇਹ ਖਤਮ ਹੋਣ ਵਾਲਾ। ਤੁਰਦਾ ਤੁਰਦਾ ਅੱਗੇ ਗਿਆ, ਉੱਥੇ ਜਾ ਕੇ ਸਾਹ ਲੈਂਦਾ। ਅੱਗੇ ਆਸੇ-ਪਾਸੇ ਝਾਤ ਮਾਰਦਾ ਤੇ ਉਹਨੂੰ ਸੱਚੀ ਇੱਕ ਅੱਗੇ ਛੱਪੜ ਦਿਖਦਾ। ਛੱਪੜ ਦੇ ਕੋਲ ਜਾਂਦਾ, ਉਹਨੂੰ ਪਾਰ ਕਰਕੇ ਤੇ ਅੱਗੇ ਦੇਖਦਾ ਵੀ ਬੜੇ ਸਾਰੇ ਪੱਥਰ ਨੇ। ਇੱਕ ਪੱਥਰ ਨਾ ਪਾਸੇ ਚੁੱਕ ਕੇ ਰੱਖਦਾ ਤੇ ਦੇਖਦਾ ਇੱਕ ਛੋਟਾ ਜਿਹਾ ਬੂਹਾ ਖੁੱਲ੍ਹਦਾ, ਉਹ ਬੂਹੇ ਦੇ ਅੰਦਰ ਜਾਂਦਾ। ਬਾਹਰ ਰਾਤ ਹੋਣ ਵਾਲੀ ਸੀ, ਪਰ ਜਦੋਂ ਅੰਦਰ ਗਿਆ ਇੰਨਾ ਜ਼ਿਆਦਾ ਪ੍ਰਕਾਸ਼ ਵੀ ਦਿਨ ਨਾਲੋਂ ਵੀ ਜ਼ਿਆਦਾ। ਇੰਨਾ ਜ਼ਿਆਦਾ ਪ੍ਰਕਾਸ਼ ਉਹਨੇ ਕਦੇ ਜ਼ਿੰਦਗੀ 'ਚ ਨਹੀਂ ਸੀ ਦੇਖਿਆ, ਦਿਨ ਨਾਲੋਂ ਵੀ ਜ਼ਿਆਦਾ। ਛੇਤੀ ਛੇਤੀ ਅੱਗੇ ਜਾਂਦਾ ਤੇ ਇੱਕ ਨਾ ਬੜਾ ਵੱਡਾ ਤਲਾਅ ਹੁੰਦਾ ਤੇ ਉਹ 'ਚ ਇੰਨਾ ਜ਼ਿਆਦਾ ਸਾਫ਼ ਪਾਣੀ ਹੁੰਦਾ ਕਿ ਉਹਨੂੰ ਆਪਣੀ ਪਰਛਾਈ ਵੀ, ਆਪਣੇ ਰੋਮ ਵੀ ਉਹਦੇ 'ਚ ਦਿਖਦੇ ਨੇ। ਛੇਤੀ ਛੇਤੀ ਉਹਦੇ ਵੱਲ ਵੱਧ ਕੇ ਤੇ ਪੀਣ ਲੱਗਦਾ। ਹਜੇ ਬੁੱਕ ਭਰਨ ਲੱਗਦਾ ਤੇ ਪਹਿਲੀ ਆਵਾਜ਼ ਆਉਂਦੀ ਹੈ, ਰਾਜਨ ਇਹਨੂੰ ਨਾ ਪੀਵੀਂ। ਅਣਸੁਣਾ ਕਰਦਾ, ਆਸੇ-ਪਾਸੇ ਵੇਖਦਾ, ਕੋਈ ਨਹੀਂ ਹੁੰਦਾ। ਫਿਰ ਪੀਣ ਲੱਗਦਾ, ਰਾਜਨ ਇਹਨੂੰ ਨਾ ਪੀਵੀਂ। ਕਹਿੰਦਾ ਕੋਈ ਹੈ ਤੇ ਹੈ ਨਹੀਂ, ਆਵਾਜ਼ ਕਿੱਥੋਂ ਆਉਂਦੀ? ਜਦੋਂ ਤੀਜੀ ਵਾਰ ਪੀਣ ਲੱਗਦਾ ਨਾ, ਫਿਰ ਆਵਾਜ਼ ਆਉਂਦੀ, ਰਾਜਨ ਇਹਨੂੰ ਨਾ ਪੀਵੀਂ। ਉੱਤੇ ਮੂੰਹ ਚੁੱਕ ਕੇ ਵੇਖਦਾ ਵੀ ਕੌਣ ਹੈ, ਕਿਹਦੀ ਆਵਾਜ਼ ਆਉਂਦੀ। ਜਦੋਂ ਉੱਤੇ ਦੇਖਦਾ ਨਾ ਤੇ ਇੱਕ ਝਰੋਖੇ ਦੇ ਵਿੱਚ ਇੱਕ ਛੋਟਾ ਜਿਹਾ ਕਾਂ ਪਿਆ ਹੁੰਦਾ। ਉਹਦੇ ਨਾਲ ਸਾਰੇ ਖੰਭ ਝੜੇ ਹੁੰਦੇ ਨੇ, ਉਹਦੀ ਹਾਲਾਤ ਐਵੇਂ ਹੁੰਦੇ ਨੇ ਵੀ ਸਰੀਰ ਤੇ ਕੋਈ ਜਿਹਨੂੰ ਕਹਿ ਲਓ ਰੋਮ ਵੀ ਨਹੀਂ ਹੈਗਾ, ਪੈਰਾਂ ਦਾ ਵੀ ਬੁਰਾ ਹਾਲ, ਚੁੰਝ ਦਾ ਵੀ ਬੁਰਾ ਹਾਲ ਹੋਇਆ ਹੁੰਦਾ। ਬਸ ਬੜੀ ਮੁਸ਼ਕਿਲ ਨਾਲ ਕੋਈ ਪਛਾਣ ਕੇ ਦੱਸ ਸਕਦਾ ਸੀ ਵੀ ਕਾਂ, ਵੀ ਇੰਨੀ ਬੁਰੀ ਹਾਲਤ ਸੀ। ਰਾਜਨ ਨੇ ਪੁੱਛਿਆ, ਤੁਸੀਂ ਕੌਣ? ਕਹਿੰਦਾ, ਰਾਜਨ ਮੈਂ ਇੱਕ ਕਾਂ ਵਾਂ। ਮੈਂ ਆਪਣੀ ਸਾਰੀ ਜ਼ਿੰਦਗੀ ਇਸੇ ਅੰਮ੍ਰਿਤ ਨੂੰ ਲੱਭਣ ਦੇ ਵਿੱਚ ਲਗਾ ਦਿੱਤੀ। ਮੈਂ ਆਪਣੀ ਸਾਰੀ ਖੁਸ਼ੀਆਂ, ਆਪਣੀ ਜਵਾਨੀ, ਆਪਣੀ ਜ਼ਿੰਦਗੀ ਦਾ ਸਾਰਾ ਆਨੰਦ ਇਸ ਅੰਮ੍ਰਿਤ ਪਿੱਛੇ ਲੰਘਾਤਾ। ਹੁਣ ਜਦੋਂ ਮੈਂ ਇਹਨੂੰ ਪੀ ਲਿਆ ਤੇ ਮੈਂ ਅਮਰ ਹੋ ਗਿਆ। ਹੁਣ ਮੈਂ ਅਕਾਲ ਚਲਾਣੇ ਚਾਹੁੰਦਾ, ਪਰ ਮੇਰੀ ਅਕਾਲ ਚਲਾਣੇ ਆਉਣ ਹੀ ਨਹੀਂ ਦੇ। ਸਰੀਰ ਤੇ ਕੋਈ ਖੰਭ ਨਹੀਂ ਰਹਿ ਗਿਆ, ਚੁੰਝ ਵੀ ਨਹੀਂ ਮੇਰੀ ਠੀਕ ਤਰ੍ਹਾਂ ਕੰਮ ਕਰਦੀ, ਅੱਖਾਂ ਵੀ ਠੀਕ ਤਰ੍ਹਾਂ ਕੰਮ ਨਹੀਂ ਕਰਦੀਆਂ, ਪੈਰਾਂ ਦਾ ਬੁਰਾ ਹਾਲ ਹੈ ਤੇ ਮੈਂ ਚਾਹੁੰਦਾ ਕਿ ਮੇਰੇ ਅਕਾਲ ਚਲਾਣੇ ਹੋ ਜਾਣ, ਪਰ ਮੈਂ ਅਕਾਲ ਚਲਾਣੇ ਨਹੀਂ ਹੋ ਰਹੇ। ਮੈਂ ਆਪਣੀ ਸਾਰੀ ਜ਼ਿੰਦਗੀ ਦੀ ਖੁਸ਼ੀਆਂ, ਸਾਰਾ ਕੁਝ ਇਸ ਪਿੱਛੇ ਵਾਰ ਦਿੱਤਾ। ਹੁਣ ਤੂੰ ਦੇਖ ਲੈ ਰਾਜਨ ਵੀ ਤੂੰ ਆਪਣੀ ਸਾਰੀ ਜ਼ਿੰਦਗੀ ਇਸ ਦੇ ਪਿੱਛੇ ਖਰਚ ਕਰ ਦਿੱਤੀ, ਸਾਰੀਆਂ ਖੁਸ਼ੀਆਂ, ਸਾਰੀ ਜ਼ਿੰਦਗੀ ਦਾ ਆਨੰਦ ਇਸ ਪਿੱਛੇ ਗਵਾ ਦਿੱਤਾ। ਜੇ ਤੂੰ ਹੁਣ ਵੀ ਇਹਨੂੰ ਪੀਣਾ ਤੇ ਫਿਰ ਤੇ ਮੇਰੇ ਵਾਂਗੂ ਅਕਾਲ ਚਲਾਣੇ ਦੀ ਤਰਸੇਂਗਾ। ਮੁੜ ਜਾ ਵਾਪਸ ਜਿੱਥੋਂ ਆਇਆ। ਰਾਜਾ ਹੁਣ ਸੋਚੀ ਪੈ ਜਾਂਦਾ ਵੀ ਸਾਰੀ ਜ਼ਿੰਦਗੀ ਤੇ ਇਹਦੇ ਪਿੱਛੇ ਕੱਢ ਦਿੱਤੀ ਹੈ, ਲੋਕਾਂ ਨਾਲ ਵੈਰ ਵੀ ਲਿਆ ਤੇ ਹੁਣ ਪੀਵਾਂ ਵੀ ਨਾ। ਫਿਰ ਸੋਚਦਾ ਹੈ ਵੀ ਐਡੀ ਬੁਰੀ ਹਾਲਤ ਜੇ ਮੇਰੀ ਹੋ ਗਈ ਤੇ ਮੈਂ ਵੀ ਅਕਾਲ ਚਲਾਣੇ ਨੂੰ ਤਰਸਾਂਗਾ, ਮੈਂ ਨਹੀਂ ਪੀਣਾ। ਤੇ ਵਾਪਸ ਚਲਾ ਜਾਂਦਾ ਰਾਹ 'ਚ ਤੇ ਜਾ ਕੇ ਆਪਣੇ ਪਰਿਵਾਰ ਨਾਲ ਹਸੀ ਖੁਸ਼ੀ ਜ਼ਿੰਦਗੀ ਬਤੀਤ ਕਰਨ ਲੱਗ ਜਾਂਦਾ। ਹੁਣ ਉਸ ਰਾਜੇ ਨੇ ਆਪਣੀ ਸਾਰੀ ਜ਼ਿੰਦਗੀ ਦੀਆਂ ਖੁਸ਼ੀਆਂ ਗਵਾ ਦਿੱਤੀਆਂ ਸਨ।
ਅੱਜ ਆਪਾਂ ਵੀ ਆਪਣੀ ਸਾਰੀ ਭੱਜ ਦੌੜ ਪੈਸੇ ਰੂਪੀ ਅੰਮ੍ਰਿਤ ਪਿੱਛੇ ਕਰਦੇ ਵੀ ਇੱਕ ਮੌਕਾ ਆ ਜੇ ਤੇ ਆਪਾਂ ਸਭ ਕੁਝ ਹਾਸਲ ਕਰ ਲੈਂਦੇ ਹਾਂ। ਆਪਾਂ ਨੂੰ ਐਵੇਂ ਹੁੰਦਾ ਨਾ ਵੀ ਹਾਂ ਆਹ ਵੀ ਮਿਲ ਜੇ, ਆਹ ਵੀ ਮਿਲ ਜੇ, ਉਹ ਮਿਲ ਜੇ, ਵੀ ਚੀਜ਼ਾਂ ਇਕੱਠੀਆਂ ਕਰ ਲਈਏ ਤੇ ਕਿਤੇ ਨਾ ਕਿਤੇ ਜਾ ਕੇ ਚੀਜ਼ਾਂ ਇਕੱਠੀਆਂ ਵੀ ਹੋ ਜਾਂਦੀਆਂ ਨੇ। ਪਰ ਉਸ ਸਮੇਂ ਆਪਣੇ ਕੋਲ ਨਾ ਤਾਂ ਸਿਹਤ ਹੁੰਦੀ ਹੈ, ਨਾ ਹੀ ਆਪਣੇ ਕੋਲ ਪਰਿਵਾਰ ਹੁੰਦਾ ਤੇ ਰੱਬ ਨੂੰ ਤਾਂ ਆਪਾਂ ਕਦੇ ਯਾਦ ਕੀਤਾ ਹੀ ਨਹੀਂ ਹੁੰਦਾ। ਇਹ ਅੰਮ੍ਰਿਤ ਨੂੰ ਪਾਉਣ ਲਈ ਆਪਾਂ ਸਭ ਕੁਝ ਗਵਾ ਬੈਠਦੇ ਹਾਂ। ਆਪਣੀ ਜ਼ਿੰਦਗੀ ਦੇ ਰੋਜ਼ਮੱਰਾ ਦੀਆਂ ਨਿੱਕੀਆਂ ਨਿੱਕੀਆਂ ਖੁਸ਼ੀਆਂ ਉਹ ਵੀ ਆਪਾਂ ਦਾਅ 'ਤੇ ਲਾ ਦਿੰਦੇ ਹਾਂ। ਬਸ ਇਹ ਹੁੰਦਾ ਭੱਜ ਦੌੜ ਕਰ ਲਈ, ਆਹ ਵੀ ਇਕੱਠਾ ਕਰ ਲਈ, ਆਹ ਵੀ ਇਕੱਠਾ ਕਰ ਲਈ। ਉਹ ਛੋਟੇ ਛੋਟੇ ਪਲਾਂ ਦਾ ਆਨੰਦ ਤਾਂ ਆਪਾਂ ਮਾਣਦੇ ਨਹੀਂ। ਅਸਲ ਵਿੱਚ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜਿਉਣਾ ਹੀ ਅਸਲ ਅੰਮ੍ਰਿਤ ਹੈ। ਅੱਜ ਆਪਾਂ ਨੂੰ ਲੱਗਦਾ ਹੈ ਇਹ ਚੀਜ਼ ਮਿਲ ਜਾਵੇ ਤਾਂ ਆਪਾਂ ਬੜੇ ਖੁਸ਼ ਹੋ ਜਾਵਾਂਗੇ, ਪਰ ਆਪਾਂ ਗਲਤ ਹਾਂ। ਜ਼ਿੰਦਗੀ ਦੇ ਛੋਟੇ ਛੋਟੇ ਪਲਾਂ ਨੂੰ ਜਿਸ ਦਿਨ ਮਾਣਨ ਲੱਗ ਗਏ, ਉਸ ਦਿਨ ਅਸਲ ਅੰਮ੍ਰਿਤ ਪ੍ਰਾਪਤ ਹੋਏਗਾ। ਜਵਾਕ ਨਾਲ ਹੱਸਣਾ, ਵੱਡਿਆਂ ਨਾਲ ਗੱਲਾਂ ਕਰਨਾ, ਦੁੱਖ ਫਰੋਲਣਾ, ਇਹ ਅੰਮ੍ਰਿਤ ਵਾਂਗ ਕੰਮ ਕਰਦਾ। ਇਹ ਨਹੀਂ ਕਿ ਧਨ ਦੌਲਤ ਹੀ ਸਭ ਕੁਝ ਹੈ, ਵੀ ਧਨ ਦੌਲਤ ਪਿੱਛੇ ਸਭ ਕੁਝ ਕੁਰਬਾਨ ਕਰ ਦਵੋ। ਨਹੀਂ, ਇੱਥੇ ਤੇ ਆਪਾਂ ਗਲਤੀ ਕਰਦੇ। ਕੋਈ ਝੁੱਗੀ ਵਿੱਚ ਰਹਿ ਕੇ ਵੀ ਖੁਸ਼ ਹੈ, ਕਿਉਂ? ਕਿਉਂਕਿ ਉੱਥੇ ਸਲੂਕ ਹੈ ਜੀਆਂ ਵਿੱਚ, ਵਾਹਿਗੁਰੂ ਦਾ ਸ਼ੁਕਰਾਨਾ ਹੈ। ਜੋ ਵੀ ਵਾਹਿਗੁਰੂ ਨੇ ਦਿੱਤਾ ਉਸ ਵਿੱਚ ਸੰਤੋਖ ਹੈ ਤੇ ਮਿਹਨਤ ਤੇ ਉੱਦਮ ਦਾ ਪੱਲਾ ਫੜ ਕੇ ਰੱਖਦੇ ਨੇ। ਆਪਾਂ ਜ਼ਿੰਦਗੀ ਜਿਉਣ ਲਈ ਧਨ ਕਮਾਉਣਾ, ਨਾ ਕਿ ਧਨ ਕਮਾਉਣ ਲਈ ਜਿਉਣਾ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਸਿੱਖ ਲਈਏ, ਜਦੋਂ ਜ਼ਿੰਦਗੀ ਵਿੱਚ ਇਹ ਲੈ ਕੇ ਆਵਾਂਗੇ ਨਾ, ਜ਼ਿੰਦਗੀ ਆਪੇ ਸੋਹਣੀ ਹੋ ਜਾਵੇਗੀ। ਪਰਮਾਤਮਾ ਦਾ ਰੋਜ਼ ਭਾਵੇਂ ਪੰਜ ਮਿੰਟ ਹੀ ਨਾਮ ਲਿਆ ਕਰੋ, ਜ਼ਰੂਰ ਲਿਆ ਕਰੋ। ਘਰੋਂ ਗਰੀਬੀ ਦੂਰ ਕਰਨੀ ਹੈ ਨਾ, ਜੋ ਦਾਤਾਂ ਪਰਮਾਤਮਾ ਨੇ ਦਿੱਤੀਆਂ ਨੇ ਉਹਦੇ ਲਈ ਸ਼ੁਕਰਾਨਾ ਕਰਨ ਦੀ ਆਦਤ ਬਣਾ ਲਓ। ਘਰੋਂ ਗਰੀਬੀ ਕੋਹਾਂ ਦੂਰ ਹੋ ਜਾਏਗੀ, ਆਪੇ ਰਿਜ਼ਕ ਵੀ ਉਹ ਦੇਵੇਗਾ ਤੇ ਲੋੜ ਹੈ ਸਿਰਫ ਤੇ ਸਿਰਫ ਥੋੜ੍ਹੇ ਜਿਹੇ ਉੱਦਮ ਦੀ। ਵਾਹਿਗੁਰੂ ਫਿਰ ਆਪੇ ਮੱਤ ਤੇ ਸੋਝੀ ਵੀ ਦੇਣਗੇ, ਜਿਸ ਨਾਲ ਹਰ ਖੇਤਰ ਫਤਿਹ ਹੋਵੇਗਾ। ਜੋ ਵੀ ਮਨੁੱਖ ਕਹਿੰਦਾ ਨਾ ਘਰ ਗਰੀਬੀ ਦੁੱਖ ਨੇ ਦੂਰ ਨਹੀਂ ਹੁੰਦੇ, ਸਵੇਰੇ ਉੱਠ ਕੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ, ਰਾਤ ਨੂੰ ਸੌਣ ਸਮੇਂ ਪਰਮਾਤਮਾ ਦਾ ਸ਼ੁਕਰਾਨਾ ਸ਼ੁਰੂ ਕਰ ਦਿਓ, ਘਰੋਂ ਗਰੀਬੀ ਕੋਹਾਂ ਦੂਰ ਹੋ ਜਾਵੇਗੀ। ਜਿਸ ਘਰ ਸ਼ੁਕਰਾਨਾ ਹੈ ਤੇ ਜਿਸ ਘਰ ਸਲੂਕ ਹੈ, ਉੱਥੇ ਰਿਜ਼ਕ ਆਪ ਆ ਕੇ ਬੈਠ ਜਾਂਦਾ, ਉੱਥੇ ਹਰ ਤਰ੍ਹਾਂ ਦਾ ਸੁੱਖ ਹੁੰਦਾ। ਹੁਣ ਤੁਸੀਂ ਸੋਚ ਲਓ, ਗਰੀਬੀ ਦੂਰ ਕਰਨ ਲਈ ਇਹ ਆਪਾਂ ਸਿਰਫ ਸ਼ੁਕਰਾਨਾ ਹੀ ਕਰਨਾ, ਥੋੜ੍ਹਾ ਜਿਹਾ ਉੱਦਮ ਕਰਨਾ ਤੇ ਆਪੇ ਸਾਰਾ ਕੁਝ ਆ ਜਾਏਗਾ। ਜੋ ਇਹ ਕਰੇਗਾ, ਗਰੀਬੀ ਘਰੋਂ ਕੋਹਾਂ ਦੂਰ ਹੋ ਜਾਵੇਗੀ।